ਮੈਂ ਆਪਣਾ ਇਹ ਮੈਸੇਜ ਗਾਇਕਾਂ ਦੇ ਸ਼ਖਤ ਮਾਨਯੋਗ ਗੁਰਦਾਸ ਮਾਨ ਤੱਕ ਪਹੁੰਚਾਉਣਾ ਚਾਹੁੰਦਾ ਕਿਉਂਕਿ ਉਹਨਾਂ ਨੇ ਆਪਣੀ ਇੱਕ ਰਿਕਾਰਡਿੰਗ ਦੇ ਵਿੱਚ ਕਿਹਾ ਸੀਗਾ ਕਿ ਭਗਤ ਸਿੰਘ ਨੇ ਤਾਂ ਆਪਣਾ ਫਰਜ਼ ਪਛਾਣ ਲਿਆ ਤੁਸੀਂ ਆਪਣਾ ਫਰਜ਼ ਤੂੰ ਪਛਾਣੋ ਸੋ ਮੈਂ ਆਪਣਾ ਜੋ ਫਰਜ਼ ਹੈ ਮੇਰਾ ਉਹ ਨਿਭਾਉਣ ਜਾ ਰਿਹਾ ਸੁਣੋ ਜੀ ਧਿਆਨ ਨਾਲ ਪੈਰਾ ਵਿੱਚ ਗੁਰੂ ਬਨ ਨਾ ਚਨੀ ਨਚੀਂਦੇ ਹੋਏ ਇੰਜ ਨੀ ਕਰੀਂਦੇ ਸੱਜਣਾ ਇੰਜ ਨੀ ਕਰੀਂਦੇ ਮੁੱਲੇ ਸ਼ਾਦਾਨਾ ਲੈਤੀ ਬਣਿਆ ਨਿਚਾਰ ਤੂੰ ਸਾਈਂ ਮੀਆਂ ਮੀਰ ਬਾਰੇ ਕੀ ਤੀਨਾ ਵਿਚਾਰ ਤੂੰ ਵੀਰ ਬੁੱਧ ਸ਼ਾਬਾਰੇ ਕਿਤਨਾ ਵਿਚਾਰ ਤੂੰ ਗੁਰਮਤ ਛੱਡ ਐਵੇਂ ਨਾਚ ਨੀ ਨਚੀਂਦੇ ਹੋਏ ਇੰਜ ਨਹੀਂ ਕਰੀਂਦੇ ਲਾਡੀ ਕੁਲੇ ਜਾਨਤਾ ਗੁਰੂ ਨਾਲੋਂ ਤੋੜਿਆ ਪੂਲੇ ਪਾਲੇ ਸਿੱਖਾਂ ਨੂੰ ਕਿਉਂ ਕਬਰਾਂ ਨਾ ਜੋੜਿਆ ਭੂਲੇ ਪਾਲੇ ਸਿੱਖਾਂ ਨੂੰ ਕਿਉ ਕਬਰਾਂ ਨਾ ਜੋੜਿਆ ਪੁੱਲ ਤੇ ਵੀ ਸਾਈਂ ਦੇ ਪੁੱਲ ਤੇ ਵੀ ਗੁਰੂ ਦੇ ਸ਼ਰੀਕ ਨਹੀਂ ਬਣੀਂਦੇ ਓਏ ਇੰਜ ਨਹੀਂ ਕਰੀਂਦੇ ਸੱਜਣਾ ਇੰਜ ਨਹੀਂ ਕਰੀਂਦੇ ਨੋਟ ਸੁਟੇ ਸਿਰ ਉੱਤੇ ਲੱਗੇ ਤੈਨੂੰ ਸ਼ਾ ਗਿਆ ਮਾਇਆ ਦੀ ਜ਼ਹਿਰ ਸਾਰੀ ਸਿਰ ਵਿੱਚ ਪਾ ਗਿਆ ਮਾਇਆ ਦੀ ਬਖ ਸਾਰੀ ਸਿਰ ਵਿੱਚ ਪਾ ਗਿਆ ਠੱਗਾ ਪਿੱਛੇ ਲੱਗ ਇੰਜ ਉਲੂ ਜੀ ਬਣੀਂਦੇ ਹੋਏ ਇੰਜ ਨਹੀਂ ਕਰੀਂਦੇ ਬਾਣੀ ਦੇ ਖਿਲਾਫ ਚੱਲ ਨਾਮ ਚਮਕਾਲਿਆ ਗੱਦੀ ਉੱਤੇ ਬੈਠ ਮੱਥਾ ਗੁਰੂ ਨਾਲ ਲਾ ਲਿਆ ਗੱਦੀ ਉੱਤੇ ਬੈਠ ਮੱਥਾ ਗੁਰੂ ਨਾਲ ਲਾ ਲਿਆ ਭੁੱਲ ਕੇ ਵੀ ਸਾਈਂ ਦੇ ਭੁੱਲ ਕੇ ਵੀ ਗੁਰੂ